ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਕੱਲ ਆਪਾਂ ਵੀਡੀਓ ਦੇ ਵਿੱਚ ਟਰੈਕਟਰ ਪਾਏ ਸੀਗੇ ਦੋ, ਇੱਕ ਆਪਾਂ ਨੇ ਪਾਇਆ ਤਾਂ ਇਕਵੰਜਾ ਜ਼ੀਰੋ ਪੰਜ, ਇੱਕ ਪਾਇਆ ਸੀਗਾ ਬਵੰਜਾ ਦਸ। ਤੇ ਅੱਜ ਆਪਣਾ ਇਕਵੰਜਾ ਜ਼ੀਰੋ ਪੰਜ ਦਾ ਸੌਦਾ ਹੋ ਗਿਆ ਟਰੈਕਟਰ ਦਾ, ਠੀਕ ਹੈ ਜੀ। ਤੇ ਇਹ ਟਰੈਕਟਰ ਆਪਾਂ ਲਿਆਂਦਾ ਸੀਗਾ ਬਾਈ ਇੱਧਰ ਹੁਸ਼ਿਆਰਪੁਰ ਏਰੀਏ ਤੋਂ, ਤਿੰਨ ਚਾਰ ਦਿਨ ਹੋ ਗਏ। ਤੇ ਅੱਜ ਸਾਡੇ ਇੱਧਰ ਲੋਕਲ ਹੀ ਚੱਲਿਆ ਟਰੈਕਟਰ ਇਹ। ਤੇ ਅੱਜ ਇਹਦੇ ਦੋ ਤਿੰਨ ਵੀਰ ਆਏ ਸੀਗੇ ਦੇਖਣ। ਚਲੋ ਸੌਦਾ ਤਾਂ ਇੱਕ ਬੰਦੇ ਨਾਲੇ ਹੁੰਦਾ ਹੁੰਦਾ ਜੀ। ਤੇ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਦਾ ਜੀ ਇਹ। ਲਓ ਜੀ, ਤੇ ਲੋ ਜੀ ਬਾਈ, ਟਰੈਕਟਰ ਇਹ ਸੌਦਾ ਕਰਾਇਆ ਸਾਡਾ ਜੀ ਤਿੰਦੇ ਦੇ ਮਾਮੇ ਨੇ ਪਿੰਡ ਮਗਰੋੜ ਤੋਂ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ।
ਪਹਿਲਾਂ ਐਂ ਦੱਸੋ ਤਿੰਦੇ ਦਾ ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ, ਵਧੀਆ, ਬਹੁਤ ਵਧੀਆ।
ਹੁੰਦੀ ਰਹਿੰਦੀ ਗੱਲਬਾਤ, ਕੰਮ ਕਾਰ ਮਿਲਿਆ ਵਾ?
ਹਾਂ ਹਾਂ ਹਾਂ, ਵਧੀਆ ਕੰਮ ਕਾਰ ਕਰਦਾ।
ਠੀਕ ਆ, ਠੀਕ ਆ ਜੀ। ਤੇ ਮੈਂ ਨਾ ਤੁਹਾਡੇ ਕੋਲ ਵੀ Johandeere ਆ?
ਹਾਂ, ਆਪਣੇ ਕੋਲ Johandeere ਬਾਈ।
ਅੱਛਾ, ਠੀਕ ਆ ਜੀ। ਤੇ ਟਰੈਕਟਰ ਠੀਕ ਆ ਬਾਈ?
ਟਰੈਕਟਰ ਬਹੁਤ ਵਧੀਆ ਪਸੰਦ ਆਇਆ ਸਾਡਾ, ਮਨ ਨੂੰ ਲੱਗਿਆ ਟਰੈਕਟਰ, ਆਪਣਾ ਸੌਦਾ ਹੋ ਗਿਆ।
ਠੀਕ ਹੈ ਜੀ, ਓਕੇ ਜੀ। ਟਰੈਕਟਰ ਜੈਨੂਅਨ ਆ ਬਾਈ, ਪੂਰੀ ਤਸੱਲੀ ਆ ਟਰੈਕਟਰ ਦੀ?
ਹਾਂ ਜੀ ਹਾਂ, ਟਰੈਕਟਰ, ਹਾਂ ਜੀ ਹਾਂ, ਟਰੈਕਟਰ ਦੀ ਕੋਈ
ਠੀਕ ਹੈ ਜੀ, ਠੀਕ ਆ। ਤੇ ਬਾਈ ਇਹਨਾਂ ਨੇ ਆਪਣੇ ਪਿੰਡੇ ਲੈ ਕੇ ਦਿੱਤਾ, ਬਾਈ ਇਹਨਾਂ ਨੇ ਆਪਣੇ ਪ੍ਰਾਹੁਣੇ ਦੇਣਾ ਟਰੈਕਟਰ ਹੀ। ਹਾਂ ਠੀਕ ਆ, ਠੀਕ ਆ ਜੀ। ਤੇ ਬਾਈ ਨੇ ਕਹਿੰਦੇ ਥੋੜੀ ਤਸੱਲੀ ਚਾਹੀਦੀ ਆ, ਚਲੋ ਆਪਾਂ ਆਪਣੇ ਵੱਲੋਂ ਵੀ ਦਿੱਤੀ ਆ। ਬਾਕੀ ਬਾਈ ਚਲੋ ਆਪਣੇ ਆਪਣੇ ਕਰਮ ਹੁੰਦੇ ਚੀਜ਼ ਦੇ, ਠੀਕ ਨਹੀਂ?
ਬਸ ਜੀ ਬਸ, ਹਾਂ ਜੀ।
ਤੇ ਬਾਕੀ ਟਰੈਕਟਰ ਠੀਕ ਆ, ਵੀਹ ਮਾਡਲ ਹੈ ਜੀ।
ਹਾਂ
ਤੇ ਬਾਕੀ ਤੁਸੀਂ ਰੱਖਿਆ ਹੋਵੇ ਬਾਈ?
ਹਾਂ ਹਾਂ, ਆਪਣੇ ਕੋਲ ਹੈਗਾ, ਛੇ ਸੱਤ ਸਾਲ ਹੋ ਗਏ ਆਪਣੇ ਕੋਲ।
ਠੀਕ ਹੈ ਜੀ, ਠੀਕ ਆ। ਤੇ ਇਹ ਟਰੈਕਟਰ ਜਾਣਾ ਕਿਹੜੇ ਪਿੰਡ ਹੈ ਜੀ?
ਕੋਟਲਾ ਪਾਪਰਾ।
ਕੋਟਲੇ ਕਿੱਥੇ ਆ ਜੀ?
ਇਹ ਕੀਰਤਪੁਰ ਤੋਂ ਅਨੰਦਪੁਰ ਸਾਹਿਬ ਦੇ ਵਿਚਕਾਰ ਹੈ।
ਅੱਛਾ, ਆਨੰਦਪੁਰ ਸਾਹਿਬ ਦੇ ਵਿਚਾਲੇ ਪੈ ਗਿਆ ਜੀ। ਠੀਕ ਆ, ਠੀਕ ਆ। ਚਲੋ ਠੀਕ ਆ ਬਾਈ, ਮੁਬਾਰਕਾਂ ਤੁਹਾਨੂੰ।
ਹਾਂ ਜੀ, ਠੀਕ ਹੈ ਜੀ।
ਹਾਂ ਠੀਕ ਆ ਜੀ। ਲੋ ਬਾਈ, ਹਾਂ ਭੇਜ ਦੂੰਗਾ ਜੀ।
ਵੀਡੀਓ ਮੈਨੂੰ ਭੇਜ ਦਿਓ।
ਆ ਵੀ ਸਾਡਾ ਵੀਰ ਆ Johandeere ਵਾਲੇ, ਇਹਦੇ ਕੋਲ ਵੀ Johandeere ਪਿਆ ਪਿਆ ਜੀ।
ਹੋਰ ਵੀਰ ਮੇਰੇ ਠੀਕ ਠਾਕ ਹੈ ਜੀ?
ਹੋਰ ਵੀਰੇ ਠੀਕ ਆ ਵੀਰੇ?
ਹਾਂਜੀ ਵੀਰ, ਵਧੀਆ ਜੀ ਵਧੀਆ।
ਆ ਬਾਈ ਦੀ ਇੱਕ ਆਪਾਂ ਵੀਡੀਓ ਪਾਈ ਸੀ ਬਾਈ, ਬਹੁਤ ਵਾਇਰਲ ਹੋਇਆ ਤਾਂ। ਤੇ ਚਲੋ ਕੋਈ ਗੱਲ ਨਹੀਂ ਬਾਈ, ਯਾਨੀ ਕਿ ਛੇ ਸੱਤ ਲੱਖ ਲੋਕਾਂ ਨੇ ਵੀਡੀਓ ਦੇਖੀ ਤੇਰੀ।
ਹਾਂਜੀ ਹਾਂਜੀ ਵੀਰ, ਹਾਂਜੀ।
ਹਾਂਜੀ ਹਾਂਜੀ। ਤੇ ਬਾਈ ਦੋ ਟਰੈਕਟਰ ਨੂੰ ਤਕਰੀਬਨ ਸੱਤਰ ਤੋਂ ਅੱਸੀ ਹਜ਼ਾਰ ਦੀ ਅਸੈਸਰੀ ਅਲੱਗ ਤੋਂ ਲੱਗੀ ਹੋਈ ਹੈ ਇਹਨੂੰ, ਬੰਪਰ ਦੋ ਕੁਇੰਟਲ ਦਾ, ਮੂਹਰੇ ਟਾਇਰ ਨੌ ਸੋਲਾਂ ਦੇ, ਠੀਕ ਹੈ ਜੀ। ਤੇ ਤੀਹ ਪੈਂਤੀ ਹਜ਼ਾਰ ਦਾ ਸਿਸਟਮ ਬੜਾ ਬਹੁਤ ਵਧੀਆ, ਜਾਣੀ ਕਿ ਵੀਰਾਂ ਨੇ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਜਿਨ੍ਹਾਂ ਕੋਲ ਆਇਆ ਇਹ, ਠੀਕ ਹੈ ਜੀ। ਮੁਰਲੇ ਟਾਇਰ ਵੀ ਬੜੇ ਪਏ ਵੇ। ਤੇ ਤੇ ਇੱਕ ਵੀਰਾਂ ਕੋਲ ਸਾਡੇ ਹੋਰ ਖੜਾ ਬਵੰਜਾ ਦਸ, ਜੇ ਕਿਸੇ ਨੇ ਲੈਣਾ, ਚੌਵੀ ਮਾਡਲ ਹੈ, ਪੱਚੀ ਦਾ ਟਰੈਕਟਰ ਨਿਕਲਿਆ ਹੋਇਆ, ਮਾਰ ਕੇ ਚੌਵੀ ਦੇ ਆ, ਠੀਕ ਹੈ ਜੀ। ਤੇ ਲੋ ਜੀ ਬਾਈ, ਆਹ ਦੇਖੋ ਡਬਲ ਬੇਸ ਵਾਲਾ ਜੇ ਵੀ ਸਿਸਟਮ ਲੱਗਿਆ ਵਾ ਸਾਰਾ ਹੀ। ਸੋਲਾਂ ਸੌ ਘੰਟੇ ਟਰੈਕਟਰ ਜੈਨੂਅਨ ਚੱਲਿਆ ਵਾ ਤਾਂ ਜੀ। ਉਹ ਜੀ ਠੀਕ ਆ ਬਾਈ, ਲੋ ਰੱਬ ਦਾ ਨਾਂ। ਲੋ ਜੀ, ਲੋ ਜੀ ਵੀਰੋ, ਟਰੈਕਟਰ ਲੱਗ ਗਿਆ ਅੰਦਰ ਲਾਉਣ ਬਾਈ ਨੇ। ਤਕਰੀਬਨ ਸਾਢੇ ਕੁ ਪੰਜ ਵਜੇ ਛੇ ਕੁ ਵਜੇ ਤੱਕ ਅੰਦਰ ਲਾ ਦਿੰਦੇ ਟਰੈਕਟਰ, ਠੀਕ ਹੈ ਜੀ। ਲੋ ਜੀ, ਸਾਡੇ ਵੀਰੇ ਸੋਨਾਲੀਕਾ ਵਾਲੇ ਵੀਰਾਂ ਕੋਲ ਵੀ ਟਰੈਕਟਰ ਕਈ ਤਿੰਨ ਚਾਰ ਆਏ ਹੋਏ ਨੇ ਪੁਰਾਣੇ। ਆਪਾਂ ਤੁਹਾਨੂੰ ਕੱਲ੍ਹ ਨੂੰ ਉਹਨਾਂ ਦੇ ਟਰੈਕਟਰਾਂ ਦਾ ਬਲੌਗ ਬਣਾ ਕੇ ਦਿਖਾਵਾਂਗੇ ਕਿਹੜੇ ਕਿਹੜੇ ਟਰੈਕਟਰ ਆਏ ਉਹਨਾਂ ਕੋਲ। ਅਰਜਨ ਆਇਆ ਵਾ ਇੱਕ ਉਹਨਾਂ ਕੋਲ ਦੋ ਹਜ਼ਾਰ ਬਾਈ ਮਾਡਲ ਪੰਜ ਸੌ ਪਚਵੰਜਾ। ਸਾਡਾ ਬਾਈ ਹੈਪੀ ਪੂਰਾ ਖਤਰਨਾਕ ਡਰਾਈਵਰ ਆ ਬਾਈ, ਠੀਕ ਹੈ ਜੀ। ਤੇ ਮੀਂਹ ਸਾਡੇ ਰੋਜ਼ ਹੀ ਪੈ ਜਾਂਦਾ ਬਾਈ, ਅੱਜ ਵੀ ਪੈ ਗਿਆ ਮੀਂਹ, ਤਕਰੀਬਨ ਤਿੰਨ ਚਾਰ ਦਿਨ ਹੋ ਗਏ ਰੋਜ਼ ਹੀ ਬੂੰਦਾਬਾਂਦੀ ਹੋ ਜਾਂਦੀ ਆ, ਠੀਕ ਹੈ ਜੀ। ਲੋ ਜੀ ਬਾਈ ਅੰਦਰ ਲੱਗੇ ਲਾਉਣ।
ਹਾਂਜੀ ਹਾਂਜੀ, ਵਧੀਆ ਭਾਜੀ।
ਹੋਰ ਕੀ ਹਾਲ ਆ ਵੀਰ? ਤੇ ਕਿਸੇ ਵੀਰ ਨੇ ਬਾਈ ਰੋਪੜ ਏਰੀਏ ਦੇ ਵਿੱਚ ਟਰੈਕਟਰ ਲੈਣਾ ਹੋਵੇ ਲੋਕਲ, ਇੱਧਰ ਲੋਕਲ ਏਰੀਆ ਬਾਈ ਸਾਰਾ, ਠੀਕ ਆ।
ਲੋਕਲ ਆ ਭਾਜੀ, ਆਹ ਮੀਆਂਪੁਰ ਪਰਖਾਲੀ, ਇੱਧਰ ਨੂੰ ਹਰੀਪੁਰ।
ਆ ਸਾਡਾ ਵੀਰ ਬਾਈ ਜੌਂਡੀਅਰ ਦੇ ਵਿੱਚ ਨਵੀਂ ਜੁਆਇਨਿੰਗ ਆ, ਵੈਸੇ ਟਾਈਮ ਹੋ ਗਿਆ ਲਗਭਗ ਦੋ ਮਹੀਨੇ। ਆ ਵੀਰ ਨੂੰ ਜ਼ਰੂਰ ਕੰਟੈਕਟ ਕਰਨਾ ਬਾਈ ਜਿਹਨੇ ਜੌਂਡੀਅਰ ਲੈਣਾ ਬਾਈ, ਵਧੀਆ ਰੇਟ ਦਈ ਐਨ, ਹੈਂ ਜਮਾ ਜ਼ੀਰੋ ਜ਼ੀਰੋ ਵਾਲਾ, ਠੀਕ ਹੈ।
ਕੋਈ ਨੀ ਭਾਜੀ, ਵਧੀਆ ਹੀ ਐਨ। ਹਾਂਜੀ ਹਾਂਜੀ।
ਕਿਤੇ ਰੇਟ ਸੁਣ ਕੇ ਡਰਾ ਦੇਣਾ ਕਿਤੇ।
ਨਹੀਂ ਨਹੀਂ ਜੀ, ਪੂਰਾ ਮਾਣ ਤਾਣ ਕਰਾਂਗੇ ਤੁਹਾਡਾ।
ਹਾਂ ਠੀਕ ਆ।
ਹਾਂਜੀ।
ਤੇ ਬਾਈ ਨੂੰ ਜ਼ਰੂਰ ਸੰਪਰਕ ਕਰਿਓ ਬਾਈ, ਬਹੁਤ ਵਧੀਆ ਸੁਭਾਅ ਦਾ ਮਾਲਕ ਹੈ ਮੁੰਡਾ, ਸਾਊ ਬਹੁਤ ਆ, ਠੀਕ ਹੈ ਜੀ। ਤੇ ਬਾਈ ਨੂੰ ਬੁਲਾ ਲਿਓ, ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਇਆ ਥੋੜਾ ਉਹ ਵੀ ਵਿੱਚ ਹੋ ਜਾਊਗਾ, ਹੈਂ।
ਕੋਈ ਨੀ ਭਾਜੀ, ਜ਼ਰੂਰ। ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਲਾ ਦਿਓ ਵੀਰੇ, ਲਾ ਦਿਓ ਅੰਦਰ।
ਉਹ ਦੇਖਿਆ ਚਾਬੀ ਲੈ।
ਨੰਬਰ ਦਾ ਆਪਣਾ ਨੰਬਰ ਦੇ ਦੇ, ਕਈ ਵਾਰ ਕੋਈ ਹੁੰਦਾ ਗਾਹਕ ਕੋਈ ਸੰਪਰਕ ਕਰਨ ਵਾਲਾ।
ਇਕਿਆਸੀ ਨੌ ਅਠਾਸੀ ਜੀ, ਤਰਵੰਜਾ ਨੌ ਸੌ ਛਿਆਨਵੇਂ।
ਹਾਂਜੀ, ਤਰਵੰਜਾ ਨੌ ਸੌ ਛਿਆਨਵੇਂ, ਇਕਿਆਸੀ ਨੌ ਸੌ ਅਠਾਸੀ ਤਰਵੰਜਾ ਨੌ ਸੌ ਛਿਆਨਵੇਂ।
ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਤੇਰਾ।
ਠੀਕ ਹੈ ਭਾਜੀ।
ਆਹ ਵੀਰ ਦਾ ਨੰਬਰ ਆ ਭਾਈ। ਤੇ ਵੀਰ ਪਹਿਲੀ ਵਾਰ ਇਹ ਇਸ ਲਾਈਨ ਦੇ ਵਿੱਚ ਆਇਆ ਬਾਈ, ਉਮਰ ਛੋਟੀ ਹੈ, ਮੇਰੇ ਤੋਂ ਤਾਂ ਕਾਫੀ ਛੋਟਾ ਉਮਰ ਦੇ ਵਿੱਚ। ਤੇ ਹੁੰਦਾ ਹੀ ਆ ਬਾਈ, ਚਲੋ ਇੱਕ ਵਾਰ ਜਦੋਂ ਕੋਈ ਵੀ ਬੰਦਾ ਇਸ ਲਾਈਨ ਦੇ ਵਿੱਚ ਆਉਂਦਾ, ਤੁਹਾਨੂੰ ਪਤਾ ਹੀ ਵਾ ਟਰੈਕਟਰ ਵੇਚਣਾ, ਫੀਲਡ ਵਿੱਚ ਜਾਣਾ ਬਹੁਤ ਉਹਦੇ ਵਾਲਾ ਕੰਮ ਆ। ਆਹ ਟਰੈਕਟਰ ਆ ਬਾਈ ਅਰਜਨ, ਬਾਈ ਮਾਡਲ ਟਰੈਕਟਰ, ਤੇਈ ਦੀ ਕਾਪੀ ਹੈ ਸ਼ਾਇਦ ਇਹਦੀ। ਆਪਾਂ ਤੁਹਾਨੂੰ ਕੱਲ੍ਹ ਨੂੰ ਇਹਨਾਂ ਕੋਲ ਦੋ ਤਿੰਨ ਟਰੈਕਟਰ ਆ, ਬਣਾ ਕੇ ਵੀਡੀਓ ਪਾ ਦਾਂਗੇ, ਜੋ ਵੀ ਜਾਣਕਾਰੀ ਹੋਈ ਤੁਹਾਨੂੰ ਦੇ ਦਾਂਗੇ ਸਾਰੀ। ਤੇ ਬਾਕੀ ਕਿਸੇ ਵੀਰ ਨੇ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਨੰਬਰ ਆਪਾਂ ਪਾ ਦਾਂਗੇ ਥੱਲੇ ਸਕਰੀਨ ਤੇ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ ਨੰਬਰ ਤੇ ਕਾਲ ਕਰ ਲਿਓ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਮਿਲਦੇ ਨਵੇਂ ਵਲੌਗ, ਸਾਰੇ ਵੀਰਾਂ ਦਾ ਧੰਨਵਾਦ।